ਤਨਨਾਮ ਤਨਵਾਹਿ ਗੁਰੂ ਸਾਹਿਬ ਜੀ ਤਨਸ੍ਰੀ ਮਨ ਲਤਤਾਂ ਈਸ਼ਾ ਪੂਰਕ ਸਰਬ ਸੁਖ ਦਾਤਾ ਹਾਰ ਜਾ ਕੈ ਵਸ ਹੈ ਕਾਮ ਤੈਨਾ ਰਹ ਸੁਖ ਪਾਵੇ ਮੇਰੇ ਮਨਾ ਈਸ਼ਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮ ਤੈਨਾ ਸੁਐ ਸਾਹਰ ਧਈਏ ਮੇਰੇ ਜੀੜੇ ਤਾਂ ਸਰਬ ਸੁਖ ਪਾਵੇ ਮੇਰੇ ਮਨਾ ਜਬ ਮਨ ਸਤਨਾਮ ਸਦਾ ਸਤਨਾਮ ਹਲਕ ਪਲਕ ਮੁਖ ਉਜਲ ਹੋਈ ਹੈ ਨਿਤ ਧਿਆਈ ਹੈ ਹਰਿਪੁਰਖ ਨਰਨਜਣਾ ਰਾਵ ਜੈ ਹਰਿ ਸਿਮਰਨ ਬਿਆਕ ਬਾਦ ਗਤ ਕੀਨੀ ਬੜਾ ਭਾਗੀ ਹਰਿ ਜਪੁਣਾ ਜਨ ਨਾਨਕ ਕੋ ਗੁਰ ਈਮਤ ਦੇਨੇ ਜਬ ਹਰ ਭਵ ਜਲ ਤਰਣਾ ਜੇ ਹਰਿ ਸਮਰਨ ਪਿਆ ਤੈ ਉਪਾਦ ਗਤ ਕੇਨੇ ਬੜਾ ਭਾਗੀ ਹਰ ਜਪਣਾ ਜਨ ਨਾਨਕ ਕੋ ਗੁਰ ਈਮਤ ਦੇਨੇ ਜਬ ਹਰਿ ਪਵਜਲ ਨਰਣਾ ਵਾਜੁਰ ਦੀ ਕਲਸਾ ਵਾਜੁਰ ਜੀ ਕੀ ਫਤੇ